ਜੈ ਹਿੰਦ ਸਾਥੀਓ, ਅੱਜ ਮੈਂ ਪੂਰੇ ਰਾਜਪੁਰਾ ਵਾਸੀਆਂ ਨੂੰ ਇੱਕ ਖੁਸ਼ਖਬਰੀ ਦੇਣ ਜਾ ਰਹੀ ਹਾਂ। ਜਿਵੇਂ ਕਿ ਰਾਜਪੁਰਾ ਵਿੱਚ ਗੰਦਾ ਪਾਣੀ ਜਾਂ ਸੀਵਰੇਜ ਦਾ ਪਾਣੀ ਮਿਕਸ ਦਾ ਮੁੱਦਾ ਬੜੇ ਦੇਰ ਤੋਂ ਚੱਲ ਰਿਹਾ ਹੈ, ਚਾਹੇ ਉਹ ਇਲੈਕਸ਼ਨਾਂ ਤੋਂ ਪਹਿਲਾਂ ਹੋਵੇ, ਚਾਹੇ ਇਲੈਕਸ਼ਨਾਂ ਤੋਂ ਬਾਅਦ ਹੋਵੇ। ਅਸੀਂ ਵੀ ਬੜਾ ਸੰਘਰਸ਼ ਕੀਤਾ ਪਬਲਿਕ ਨਾਲ ਕਿ ਇਸ ਮੁੱਦੇ ਦਾ ਹੱਲ ਹੋ ਜੇ, ਪਰ ਅੱਜ ਉਹ ਦਿਨ ਆ ਗਿਆ ਹੈ। ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਸ ਕੰਮ ਲਈ ਤੇਈ ਕਰੋੜ ਅਠਾਰਾਂ ਲੱਖ ਰੁਪਏ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਹਦੇ ਨਾਲ ਪੂਰੀ ਪਾਈਪਲਾਈਨ ਚੇਂਜ ਹੋਊਗੀ, ਹਰ ਘਰ ਵਿੱਚ ਪਾਣੀ ਦੀ ਟੂਟੀ ਪਹੁੰਚੂਗੀ ਔਰ ਜਿਹਦੇ ਨਾਲ ਇਹ ਸਾਰੀ ਸਮੱਸਿਆ ਦੂਰ ਹੋ ਜਾਊਗੀ ਕਿ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਜਾਂ ਗੰਦਾ ਪਾਣੀ ਆ ਰਿਹਾ ਹੈ। ਜਿਹੜਾ ਇਹ ਕੰਮ ਹੈ, ਇਹ ਬਹੁਤ ਜਲਦੀ ਸਟਾਰਟ ਹੋ ਜਾਊਗਾ ਔਰ ਇੱਕੀ ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਪੂਰਾ ਕੀਤਾ ਜਾਊਗਾ ਔਰ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਇਹ ਇੱਕੀ ਮਹੀਨਿਆਂ ਤੋਂ ਪਹਿਲਾਂ ਹੀ ਪੂਰਾ ਕੀਤਾ ਜਾਵੇ। ਬੜੀ ਜ਼ੋਰ ਨਾਲ, ਤੇਜ਼ੀ ਨਾਲ ਇਹ ਕੰਮ ਕਰਕੇ ਹਰ ਘਰ ਵਿੱਚ ਸਾਫ਼ ਪਾਣੀ ਪਹੁੰਚਾਇਆ ਜਾਵੇ। ਇਸ ਦੇ ਵਿੱਚ ਪੂਰਾ ਪੁਰਾਣਾ ਰਾਜਪੁਰਾ, ਡਾਲਿਮਾ ਵਿਹਾਰ, ਕਨਿਕਾ ਗਾਰਡਨ, ਮਹਿੰਦਰਗੰਜ, ਗੁਰੂ ਨਾਨਕ ਕਲੋਨੀ, ਪ੍ਰੀਤ ਕਲੋਨੀ, ਮਿਰਚ ਮੰਡੀ, ਵਰਕ ਸੈਂਟਰ, ਸ਼ੀਤਲ ਕਲੋਨੀ ਤੇ ਸ਼ਾਮ ਨਗਰ, ਇਹ ਸਾਰਾ ਏਰੀਆ ਇਸ ਦੇ ਵਿੱਚ ਕਵਰ ਹੋ ਜਾਊਗਾ ਔਰ ਇਸ ਦੇ ਨਾਲ ਜਿੰਨੀ ਵੀ ਪਾਣੀ ਦੀ, ਗੰਦੇ ਪਾਣੀ ਦੀ ਸਮੱਸਿਆ ਹੈ, ਉਹ ਦੂਰ ਹੋ ਜਾਊਗੀ। ਤਾਂ ਮੈਂ ਅੱਜ ਇੱਕ ਗੱਲ ਦੀ ਹੋਰ ਵੀ ਹੈਰਾਨੀ ਹੋ ਰਹੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਹਜ਼ਾਰ ਕਰੋੜ ਰੁਪਈਆ ਲਾ ਕੇ ਰਾਜਪੁਰੇ ਦਾ ਵਿਕਾਸ ਕੀਤਾ, ਕਿ ਉਹ ਪਾਣੀ ਲਈ ਤੇਈ ਕਰੋੜ ਰੁਪਈਆ ਵੀ ਨਹੀਂ ਲਾ ਸਕੇ, ਕਿਉਂਕਿ ਇਹ ਜਿਹੜੀ ਪਾਈਪਲਾਈਨ ਪਈ ਸੀ, ਇਹ ਉੱਨੀ ਸੌ ਬਿਆਸੀ ਚ ਪਈ ਸੀ ਔਰ ਦੋ ਹਜ਼ਾਰ ਦਸ ਚ ਇਹ ਪਾਈਪਲਾਈਨ ਚੇਂਜ ਹੋ ਜਾਣੀ ਚਾਹੀਦੀ ਸੀ। ਪਰ ਮੈਂ ਇਹੀ ਕਹੂੰਗੀ ਕਿ ਕਿਸੇ ਨੇ ਕੁਝ ਨਹੀਂ ਕੀਤਾ, ਸਿਰਫ ਗੱਲਾਂ ਹੀ ਕਰਦੇ ਰਹੇ। ਤੇ ਮੈਨੂੰ ਮਾਣ ਨਾਲ, ਖੁਸ਼ੀ ਨਾਲ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਮੇਰੇ ਤੇ ਭਰੋਸਾ ਕੀਤਾ ਤਾਂ ਮੈਂ ਇਹ ਕੰਮ ਕਰਨ ਵਿੱਚ ਕਾਮਯਾਬ ਹੋਈ ਹਾਂ। ਅੱਗੇ ਵੀ ਸਾਰੇ ਕੰਮ ਕਰਦੇ ਰਵਾਂਗੇ। ਤੁਹਾਨੂੰ ਕਦੇ ਵੀ ਇਹ ਗੱਲ ਨਹੀਂ ਮਹਿਸੂਸ ਹੋਊਗੀ ਕਿ ਅਸੀਂ ਜਿਸ ਨੂੰ ਚੁਣਿਆ ਸੀ, ਉਹਨੇ ਲਈ ਉਹਨੇ ਸਾਡੇ ਲਈ ਕੀ ਕੀਤਾ। ਤੇ ਮੈਂ ਇੱਕ ਵਾਰ ਫੇਰ ਤੋਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਇਹ ਅਰਜੀ, ਮੇਰੀ ਰਾਜਪੁਰਾ ਦੀ ਅਰਜੀ ਮਨਜ਼ੂਰ ਕੀਤੀ ਤੇ ਇਸ ਸਮੱਸਿਆ ਦੇ ਹੱਲ ਲਈ ਤੇਈ ਕਰੋੜ ਅਠਾਰਾਂ ਲੱਖ ਰੁਪਏ ਮਨਜ਼ੂਰ ਕੀਤੇ। ਬਹੁਤ ਬਹੁਤ ਧੰਨਵਾਦ।